ਮੈਂ ਭਾਜੀ ਜੱਡੀ ਵੱਡੀ ਸਸਤਾ ਵੱਲੋਂ ਮੈਨੂੰ ਸਨਮਾਨ ਮਿਲਿਆ ਸਿਫ ਮਿਲਿਆ ਤੇ ਇਹ ਕਰਕੇ ਕਿ ਮੈਂ ਉਹਨਾਂ ਦੇ ਪਿੰਡ ਤੋਂ ਆ ਹਾਂਜੀ ਤੇ ਮੈਂ ਦੱਸ ਹੀ ਨਹੀਂ ਬਿਆ ਹੀ ਨਹੀਂ ਕਰ ਸਕਦਾ ਵੀ ਮੇਰੇ ਮੇਰੇ ਲਈ ਉਹ ਪਲ ਕਿੱਡਾ ਖੁਸ਼ੀ ਵਾਲਾ ਸੀਗਾ ਵੀ ਜਦੋਂ ਮੈਨੂੰ ਸਨਮਾਨ ਕੀਤਾ ਗਿਆ ਵੀ ਇਹ ਭਾਈ ਰਾਮ ਸਿੰਘ ਦੇ ਪਿੰਡ ਤੋਂ ਰਸੂਲਪੁਰ ਤੋਂ ਮੁੰਡਾ ਆ ਅੱਛਾ ਜਸਤੀ ਕੇ ਨਾਲ ਇਹ ਨਕਸ਼ਾ ਕਰਨ ਦੀ ਗੱਲ ਕਰੀ ਆਰਕੀਟੈਕਟ ਉਹ ਜਾਨੀ ਜਾਂਦੇ ਸੀ ਭਾਈ ਦਾਸ ਹੂੰ ਕੀ ਕੀ ਉਹਨਾਂ ਵੱਲੋਂ ਬਣਾਇਆ ਗਿਆ ਸੀ ਕਿੰਨੇ ਕ ਨਕਸ਼ੇ ਜਿਹੜੇ ਨੇ ਉਹਨਾਂ ਤੋਂ ਮਾਰਤਾ ਦੇ ਇਤਿਹਾਸ ਦੇ ਚਾਰ ਉਹਨਾਂ ਵੱਲੋਂ ਤਕਰੀਬਨ ਜਿੱਥੋਂ ਤੱਕ ਸਾਨੂੰ ਕਿਉਂ ਇਹ 100 ਸਾਲ ਪਹਿਲਾਂ ਦੀ ਗੱਲ ਆ ਜੀ 100 ਹਾਂ 100 110 ਸਾਲ ਪਹਿਲਾਂ ਦੀ ਗੱਲ ਹੈ ਜਦੋਂ ਉਹਨਾਂ ਇਹ ਬਿਲਡਿੰਗਾਂ ਡਿਜ਼ਾਈਨ ਕੀਤੀਆਂ ਨੇ ਜਿੰਨਾ ਕਿ ਸਾਨੂੰ ਹੁਣ ਪਤਾ ਲੱਗਾ ਜਿੰਨੀ ਕਹੀਂ ਗੂਗਲ ਤੋਂ ਨੌਲੇਜ ਮਤਲਬ ਇਕੱਠੀ ਕੀਤੀ ਆ ਜਿੱਦਾ ਦਰਬਾਰਾ ਲੰਡਨ ਆ ਆਰਟ ਕਾਲਜ ਲਾਹੌਰ ਆ ਖਾਲਸਾ ਕਾਲਜ ਹੋ ਗਿਆ ਫਿਰ ਇੱਕ ਮਹਾਰਾਜਾ ਕਪੂਰਥਲੇ ਦਾ ਮਹਿਲ ਉਹ ਵੀ ਇਹਨਾਂ ਦੁਆਰਾ ਡਿਜ਼ਾਈਨ ਕੀਤਾ ਗਿਆ ਫਿਰ ਇਹ ਡਿਜ਼ਾਈਨਿੰਗ ਇਹਨਾਂ ਦੀ ਏਡੀ ਵਧੀਆ ਸੀ ਕਿ ਮੈਂ ਜਦੋਂ ਪਹਿਲੀ ਵਾਰੀ ਮੈਨੂੰ ਇਹਨਾਂ ਦਾ ਕਰਕੇ ਮੌਕਾ ਮਿਲਿਆ ਖਾਲਸਾ ਕਲੋਈ ਜਾਣ ਦਾ ਅਜੇ ਤੱਕ ਮੈਂ ਲਾਇਕ ਸੀ ਕਦੀ ਗਿਆ ਨਹੀਂ ਇਹ ਸਮਝਦੇ ਹੋ ਇਹਨਾਂ ਨੂੰ ਕੀ ਅਪੀਲ ਕੀ ਕਰਦੇ ਹੋ ਨੌਜਵਾਨਾਂ ਨੂੰ ਆਪਣੇ ਨਜਰ ਦੇ ਲੋਕਾਂ ਨੂੰ ਮੈਂ ਨੌਜਵਾਨਾਂ ਨੂੰ ਇਹੋ ਅਪੀਲ ਕਰਦਾ ਕਿ ਇਹਨਾਂ ਦੇ ਮਤਲਬ ਦਸੇ ਕਦਮਾਂ ਤੇ ਚੱਲੋ ਤੇ ਜਿਵੇਂ ਕਿ ਗੋਰੀਆਂ ਲੋ ਇਹਨਾਂ ਦੇ ਉੱਪਰ ਬਹੁਤ ਪ੍ਰੈਸ਼ਰ ਸੀਗਾ ਸਿਰਫ ਔਰ ਸਿਰਫ ਇੱਕ ਮੈਂ ਗੱਲ ਕਰਨੀ ਜਾਂਦਾ 52 ਸਾਲ ਦੀ ਉਮਰ ਇਹਨਾਂ ਹੰਡਾਈ ਆ ਇਹਨਾਂ ਨੂੰ ਜੋ ਜਦਾਂ ਦੀ ਸ਼ਖਸੀਅਤ ਹੀ ਉਦਾਂ ਦਾ ਮਾਣ ਇਹਨਾਂ ਨੂੰ ਉਦੋਂ ਜਿੰਦਿਆਂ ਵੀ ਨਹੀਂ ਮਿਲਿਆ ਤੇ ਹੁਣ ਵੀ ਨਹੀਂ ਇੱਥੇ ਭਾਈ ਬਾਬਾ ਰਾਮ ਸਿੰਘ ਜੀ ਉਹਨਾਂ ਦਾ ਜਨਮ ਹੋਇਆ ਆ ਬਾਬਾ ਰਾਮ ਸਿੰਘ ਜੀ ਜੋ ਮਹਾਨ ਆਰਕੀਟੈਕਟ ਹੋਏ ਆ ਰਾਮਗੜੀਆ ਫੈਮਿਲੀ ਦੇ ਹੋਏ ਆ ਤੇ ਉਹਨਾਂ ਨੇ ਬਹੁਤ ਸਾਰੀਆਂ ਇਮਾਰਤਾਂ ਜਿਹੜੀਆਂ ਆ ਉਹ ਡਿਜ਼ਾਈਨ ਕੀਤੀਆਂ ਆ ਜਿਵੇਂ ਕਿ ਦਰਬਾਰ ਸਾਹਿਬ ਦੀ ਇੰਟੀਰੀਅਰ ਡਿਜ਼ਾਈਨਿੰਗ ਖਾਲਸਾ ਕਾਲਜ ਲਾਹੌਰ ਦੀਆਂ ਕੁਝ ਇਮਾਰਤਾਂ ਔਰ ਹੋਰ ਵੀ ਬਹੁਤ ਸਾਰੀਆਂ ਜਿਹੜੀਆਂ ਇਮਾਰਤਾਂ ਆ ਉਹਨਾਂ ਨੇ ਡਿਜ਼ਾਈਨ ਕੀਤੀਆਂ ਆ ਔਰ ਇੱਕ ਆਰਕੀਟੈਕਟ ਵਜੋਂ ਜਾਣੇ ਜਾਂਦੇ ਆ ਪਰ ਹੁਣ ਸਾਡੇ ਪਿੰਡ ਵਿੱਚ ਉਹਨਾਂ ਬਾਰੇ ਹੁਣ ਜਾਣਨ ਲੱਗੇ ਆ ਪਹਿਲਾਂ ਇਸ ਬਾਰੇ ਲੋਕਾਂ ਨੂੰ ਬਹੁਤ ਘੱਟ ਨੌਲੇਜ ਸੀ ਬਹੁਤ ਘੱਟ ਲੋਕ ਜਾਣਦੇ ਸਨ ਉਹਨਾਂ ਬਾਰੇ ਪਰ ਹੁਣ ਬਹੁਤ ਸਾਰੇ ਸਾਡੀ ਪੂਰੀ ਮਤਲਬ ਰਸੂਲਪੁਰ ਪਿੰਡ ਉਹਨਾਂ ਬਾਰੇ ਜਾਣਦਾ ਆ ਤੇ ਗਾਂ ਮੈਂ ਲੋਕਾਂ ਨੂੰ ਵੀ ਇਹੀ ਕਵਾਂਗੀ ਕਿ ਉਹਨਾਂ ਬਾਰੇ ਜਿਆਦਾ ਤੋਂ ਜਿਆਦਾ ਜਿਹੜੀ ਆ ਨੌਲੇਜ ਜਿਹੜੀ ਆ ਲੋਕਾਂ ਨੂੰ ਗੇਨ ਕਰਨੀ ਚਾਹੀਦੀ ਆ ਤੇ ਹੋਰ ਵੀ ਉਹਨਾਂ ਬਾਰੇ ਜੋ ਇਤਿਹਾਸ ਵਿੱਚ ਬੱਚਿਆਂ ਦੀਆਂ ਬੁੱਕਸ ਵਿੱਚ ਚੈਪਟਰ ਜਾਂ ਮੈਗਜ਼ੀਨ ਵਗੈਰਾ ਉਹਨਾਂ ਦੇ ਨਾਂ ਤੇ ਛਪਣੇ ਚਾਹੀਦੇ ਆ ਤਾਂ ਕਿ ਸਾਡੇ ਆਉਣ ਵਾਲੀ ਜਨਰੇਸ਼ਨ ਨੂੰ ਉਹਨਾਂ ਬਾਰੇ ਪਤਾ ਲੱਗ ਸਕੇ ਇਹ ਢੀ ਮਹਾਨ ਸ਼ਖਸੀਅਤ ਜਿਹੜੀ ਆ ਉਹ ਅਲੋਪ ਹੁੰਦੀ ਜਾ ਰਹੀ ਆ ਕਿਉਂਕਿ ਗਾ ਆਉਣ ਵਾਲੀ ਪੀੜ੍ਹੀ ਨੂੰ ਉਹਨਾਂ ਬਾਰੇ ਕੁਝ ਨਹੀਂ ਪਤਾ ਜਿੰਨੀ ਦੇਰ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਨਹੀਂ ਪਤਾ ਹੋਏਗਾ ਨੌਲੇਜ ਨਹੀਂ ਹੋਏਗੀ ਓਨੀ ਦੇਰ ਅਸੀਂ ਉਹਨਾਂ ਦੀ ਜਿਹੜੀ ਯਾਦਗਾਰ ਆ ਜਾਂ ਉਹਨਾਂ ਦੀ ਉਹਨਾਂ ਬਾਰੇ ਸਾਂਭ ਕੇ ਨਹੀਂ ਰੱਖ ਸਕਦੇ ਇਸ ਕਰਕੇ ਮੈਂ ਤੇ ਚਾਹੁੰਨੀ ਆ ਕਿ ਸਾਡੇ ਪਿੰਡ ਦੇ ਵਿੱਚ ਇੱਕ ਗੇਟ ਲੱਗਣਾ ਚਾਹੀਦਾ ਆ ਉਹਨਾਂ ਦੇ ਨਾਂ ਤਾਂ ਤਾਂ ਕਿ ਜਦੋਂ ਵੀ ਕੋਈ ਐਂਟਰ ਹੁੰਦਾ ਉਹਨਾਂ ਨੂੰ ਪਤਾ ਲੱਗੇ ਕਿ ਇਹ ਮਹਾਨ ਸ਼ਖਸੀਅਤ ਜਿਹੜੀ ਆ ਔਰ ਉਸ ਦਾ ਪਿੰਡ ਆ ਕਿਉਂਕਿ ਓਨੀ دیر ਕਿਸੇ ਨੂੰ ਉਹਨਾਂ ਬਾਰੇ ਨਹੀਂ ਪਤਾ ਲੱਗੇਗਾ ਜਿਆਦਾ ਤੋਂ ਜਿਆਦਾ ਲੋਕਾਂ ਨੂੰ ਇਸ ਬਾਰੇ ਉਹਨਾਂ ਬਾਰੇ ਦੱਸਣਾ ਚਾਹੀਦਾ ਆ ਔਰ ਹੋਰ ਵੀ ਤੁਹਾਡੇ ਲਈ ਵੀ ਮਾਨਵ ਵਾਲੀ ਗੱਲ ਆ ਕਿ ਜਿਸ ਕਾਲਜ ਸኩል ਜੇ ਪੜੇ ਖਾ ਸਕਿਆ ਉਹ ਵੀ ਤੁਹਾਡੇ ਸਹਰੇ ਨਾਲ ਬਣਾਏ ਹਾਂ ਹਾਂਜੀ ਮੈਂ ਖਾਲਸਾ ਕਾਲਜ ਪੜ੍ਹੀ ਹੋਈ ਆ ਮੈਨੂੰ ਇਸ ਬਾਰੇ ਪਹਿਲਾਂ ਕੋਈ ਨੌਲੇਜ ਨਹੀਂ ਸੀ ਕਿ ਮੈਂ ਖਾਲਸਾ ਕਾਲਜ ਪੜ੍ਹੀ ਆ ਤੇ ਜਿਹੜਾ ਕਾਲਸਾ ਕਾਲਜ ਦਾ ਨਕਸ਼ਾ ਆ ਉਹ ਮੇਰੇ ਸੋਹਰਾ ਸਾਹਿਬ ਵੱਲੋਂ ਹੀ ਤਿਆਰ ਕੀਤਾ ਗਿਆ ਆ ਉਹਨਾਂ ਦੁਆਰਾ ਹੀ ਬਣਾਇਆ ਗਿਆ ਆ ਮੈਨੂੰ ਹੁਣ ਆ ਕੇ ਪਤਾ ਲੱਗਿਆ ਆ ਕਿ ਜਿਹੜੀ ਮਹਾਨ ਸ਼ਖਸੀਅਤ ਆ ਜਿਨ੍ਹਾਂ ਦੇ ਕਾਲਜ ਵਿੱਚ ਮੈਂ ਪੜ੍ਹੀ ਹੋਈ ਆ ਉਹ ਉਹਨਾਂ ਦੁਆਰਾ ਡਿਜ਼ਾਈਨ ਕੀਤਾ ਗਿਆ ਨਕਸ਼ਾ ਆ ਕਿੰਨੀ ਕਮਾਨ ਵਾਲੀ ਗੱਲ ਸਮਝੇ ਪਿੰਡ ਵਾਸਤੇ ਪਿੰਡ ਵਾਸਤੇ ਬਹੁਤ ਮਾਨ ਵਾਲੀ ਗੱਲ ਆ ਸਾਰੇ ਸਾਡੇ ਪੂਰੇ ਪਿੰਡ ਨੂੰ ਮਾਣ ਹੋਣਾ ਚਾਹੀਦਾ ਕਿ ਇਦਾਂ ਦਾ ਜਿਹੜੀ ਸ਼ਖ ਮਹਾਨ ਸ਼ਖਸੀਅਤ ਆ ਇਹ ਬਹੁਤ ਘੱਟ ਲੋਕ ਜਨਮ ਲੈਂਦੇ ਆ ਇਦਾਂ ਦੇ ਜਿਹੜੇ ਮਹਾਨ ਕੰਮ ਕਰਦੇ ਆ ਪਰ ਮੈਂ ਕਹਿੰਨੀ ਆ ਕਿ ਉਹਨਾਂ ਦੀ ਜਿਹੜੀ ਅਲੋਪ ਹੋ ਰਹੀ ਜਿਹੜੀ ਉਹਨਾਂ ਦੀ ਯਾਦਗਾਰ ਆ ਜ਼ਰੂਰ ਇੱਥੇ ਬਣਨੀ ਚਾਹੀਦੀ ਆ ਪਿੰਡ ਰਸੂਲਪੁਰ ਦੇ ਵਿੱਚ ਤਾਂ ਕਿ ਸਾਡੀ ਜਨਰੇਸ਼ਨ ਨੂੰ ਪਤਾ ਲੱਗ ਸਕੇ ਤੇ ਉਸ ਉਹਨਾਂ ਬਾਰੇ ਸਾਰੇ ਦੁਨੀਆ ਤੱਕ ਉਹਨਾਂ ਦੀ ਜਿਹੜੀ ਆ ਲੋਕਾਂ ਨੂੰ ਪਤਾ ਲੱਗ ਸਕੇ ਕਿ ਉਹ ਮਹਾਨ ਸ਼ਖਸੀਅਤ ਜਿਨ੍ਹਾਂ ਦੀਆਂ ਇਮਾਰਤਾਂ ਅਜੇ ਤੱਕ ਟਿਕੀਆਂ ਹੋਈਆਂ ਨੇ ਪਰ ਲੋਗ ਉਹਨਾਂ ਨੂੰ ਭੁੱਲ ਚੁੱਕੇ ਆ